ਜਿੱਥੇ ਅੱਜ ਹਰ ਕੋਈ ਨਵਾਂ ਸਾਲ ਆਪੋ ਆਪਣੇ ਤਰੀਕੇ ਦੇ ਨਾਲ ਮਨਾ ਰਿਹਾ ਹੈਗਾ, ਨਵੇਂ ਸਾਲ ਨੂੰ ਲੈ ਕੇ ਜਿਹੜੇ ਅ, ਖੁਸ਼ੀਆਂ ਨੇਗੀਆਂ ਉਹ ਵੰਡੀਆਂ ਜਾ ਰਹੀਆਂ ਨੇ, ਤਾਂ ਇਸੇ ਨੂੰ ਲੈ ਕੇ ਅੱਜ ਸੰਗਰੂਰ ਦੇ ਵਿੱਚ ਸਹਾਰਾ ਫਾਊਂਡੇਸ਼ਨ ਦੇ ਵੱਲੋਂ ਇੱਕ ਵੱਖਰਾ ਉਪਰਾਲਾ ਹੈਗਾ ਜਿਹੜਾ ਉਹ ਕੀਤਾ ਗਿਆ ਹੈਗਾ। ਪਹਿਲਾਂ ਹੀ ਤੁਸੀਂ ਤਸਵੀਰਾਂ ਦੇਖੋ ਕਿ ਜਿਹੜੇ ਇਹ ਉਹ ਲੋਕ ਨੇ ਜਿਹੜੇ ਜਾਂ ਤਾਂ ਜਮਾਂਦਰੂ ਅ, ਦਿਵਿਆਂਗ ਨੇਗੇ ਜਾਂ ਜਿਹੜੇ ਲੋਕਾਂ ਦੇ ਨਾਲ ਕੋਈ ਹਾਦਸਾ ਹੋਇਆ, ਉਹਨਾਂ ਦੇ ਜਿਹੜੇ ਅੰਗ ਸੀਗੇ ਉਹ ਕੱਟ ਗਏ ਤੇ ਇਸ ਤੋਂ ਬਾਅਦ ਜ਼ਿੰਦਗੀ ਦੇ ਵਿੱਚ ਇੱਕ ਹਨੇਰਾ ਛਾ ਗਿਆ। ਹਨੇਰਾ ਇਸ ਗੱਲ ਦਾ ਕਿ ਘਰ ਦਾ ਜਿਹੜਾ ਰੁਜ਼ਗਾਰ ਹੈਗਾ ਉਹ ਕਿਵੇਂ ਚੱਲੇਗਾ, ਘਰ ਦਾ ਚੁੱਲ੍ਹਾ ਕਿਵੇਂ ਚੱਲੇਗਾ, ਕਿਉਂਕਿ ਇਹ ਸਿਰਫ ਮਜ਼ਦੂਰ ਫੈਮਲੀਆਂ ਤੋਂ ਬਿਲੋਂਗ ਕਰਨ ਵਾਲੇ ਲੋਕ ਨੇਗੇ ਜਿਨ੍ਹਾਂ ਦਾ ਸਹਾਰਾ ਬਣੀ ਹੈਗੀ ਸਹਾਰਾ ਫਾਊਂਡੇਸ਼ਨ। ਤੇ ਇਹਨਾਂ ਨੂੰ ਜਿਹੜਾ ਟੈਗ ਦਿੱਤਾ ਗਿਆ, ਤਸਵੀਰਾਂ ਤੁਸੀਂ ਦੇਖੋ, ਪਹਿਲਾਂ ਸਾਹਿਬ ਜੀ ਦਾ ਟੈਗ ਦਿੱਤਾ ਗਿਆ, ਕਿਉਂਕਿ ਇਸ ਦੇ ਪਿੱਛੇ ਵੀ ਇੱਕ ਕਾਰਨ ਹੈ ਕਿ ਜਦੋਂ ਅਸੀਂ ਅਕਸਰ ਹੀ ਅ, ਇਹਨਾਂ ਲੋਕਾਂ ਨੂੰ ਬੁਲਾਉਂਦੇ ਹਾਂ ਤਾਂ ਇਹੋ ਜਿਹੇ ਸ਼ਬਦ ਇਸਤੇਮਾਲ ਕਰਦੇ ਆਂਗੇ ਕਿ ਕਈ ਵਾਰੀ ਅ, ਜਿਹੜੀ ਇਨਸਾਨੀਅਤ ਹੈ ਉਹ ਵੀ ਸ਼ਰਮਸ਼ਾਰ ਹੋ ਜਾਂਦੀ ਹੈਗੀ। ਗੱਲਬਾਤ ਵੀ ਕਰਾਂਗੇ ਕਿ ਕਿਸ ਤਰ੍ਹਾਂ ਦਾ ਫਾਊਂਡੇਸ਼ਨ ਦੇ ਵੱਲੋਂ ਇਹਨਾਂ ਦੀ ਹੈਲਪ ਕੀਤੀ ਗਈ ਹੈਗੀ। ਅ, ਬਾਈ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਸੰਗਾਰਾ ਜੀ।
ਹੂੰ ਸ਼ਿਕਾਰਾ ਜੀ, ਕੀ ਤੁਹਾਡੇ ਨਾਲ ਹਾਦਸਾ ਵਾਪਰਿਆ ਸੀਗਾ? ਥੋੜਾ ਜਿਹਾ ਆਪਣੀ ਜ਼ਿੰਦਗੀ ਬਾਰੇ ਖੁੱਲ੍ਹ ਕੇ ਦੱਸੋਗੇ?
ਜ਼ਿੰਦਗੀ ਬਾਰੇ ਜੀ, ਆਪਣੇ ਮੰਨ ਲਓ ਵੀ ਮੈਂ ਸੰਗਰੂਰ ਤੋਂ ਦਿਹਾੜੀ ਕਰਦਾ ਸੀ, ਮਗਰੋਂ ਗੱਡੀ ਮਾਰੀ ਜੀ।
ਹੂੰ ਜੀ।
ਕਰੋਨਾ ਦਾ ਟਾਈਮ ਸੀ ਜੀ, ਦੋ ਹਜ਼ਾਰ ਉੱਨੀ ਚ ਮੇਰਾ ਐਕਸੀਡੈਂਟ ਹੋਇਆ ਜੀ।
ਹੂੰ
ਮੰਨ ਲਓ ਵੀ ਪੀਕ ਪੈ ਗਈ ਲੱਤ 'ਚ, ਲੱਤ ਤੋਂ ਮੰਨ ਲਓ ਵੀ ਪਹਿਲਾਂ ਥੱਲੋਂ ਵੱਢੀ ਗਈ ਹੈ ਜੀ, ਫਿਰ ਤਹਾਂ ਤੋਂ ਵੱਢੀ ਗਈ ਹੈ।
ਠੀਕ ਹੈ।
ਸੱਤ ਆਪਰੇਸ਼ਨ ਹੋਏ ਹੋਏ ਨੇ ਜੀ, ਦੋ ਸਾਲ ਮੇਰਾ ਇਲਾਜ ਚੱਲੀ ਗਿਆ। ਮੰਨ ਲਓ ਵੀ ਮੈਂ ਇੰਨੀ ਗਰੀਬੀ ਹੋ ਗਈ ਸੀ ਮੇਰੇ ਬਹੁਤ ਜ਼ਿਆਦਾ। ਉਦੋਂ ਬਾਅਦ ਹੀ ਇਹਨਾਂ ਨੇ ਸਹਾਰਾ ਵਾਲੇ ਗਰੁੱਪ ਵਾਲਿਆਂ ਨੇ ਨਾ ਮੇਰੀ ਬਾਂਹ ਫੜੀ ਹੈ। ਮੰਨ ਲਓ ਵੀ ਇਹਨਾਂ ਨੇ ਪਰਚੂਨ ਦਾ ਜਿੰਨਾ ਮੈਨੂੰ ਸਮਾਨ ਪਾ ਕੇ ਦਿੱਤਾ ਹੈ, ਹੁਣ ਜਾਣੀ ਜੋ ਕੁਛ ਮੈਂ ਮਿਹਨਤ ਕਰੀ ਹੈ ਜੀ, ਕੁਛ ਇਹਨਾਂ ਨੇ ਦਿੱਤਾ ਹੈ। ਹੁਣ ਮੇਰਾ ਟਾਈਮ ਪਾਸ ਦੁਕਾਨ ਤੋਂ ਹੁੰਦਾ ਜੀ, ਹੋਰ ਮੇਰੇ ਲਈ ਕੋਈ ਕਮਾਈ ਨਹੀਂ ਹੈਗੀ ਜੀ, ਜਾਂ ਬਸ ਪੈਨਸ਼ਨ ਮਿਲਦੀ ਹੈ ਜੀ ਮੈਨੂੰ ਪੰਦਰਾਂ ਸੌ ਰੁਪਈਆ।
ਠੀਕ ਹੈ।
ਵੀ ਸਾਡਾ ਬਸ ਮਾੜਾ ਮੋਟਾ ਮੇਰਾ ਟਾਈਮ ਪਾਸ ਹੁੰਦਾ ਉਹ ਦੁਕਾਨ ਨਾਲ, ਮੈਂ ਹੋਰ ਕੋਈ ਕੰਮ ਕਰ ਨਹੀਂ ਸਕਦਾ ਜੀ।
ਠੀਕ ਹੈ।
ਵੀ ਮੈਂ ਇਹਨਾਂ ਦਾ ਧੰਨਵਾਦ ਕਰਦਾ ਸਹਾਰਾ ਗਰੁੱਪ ਵਾਲਿਆਂ ਦਾ, ਜਿਹਨਾਂ ਨੇ ਮੈਨੂੰ ਵੀ ਮੈਨੂੰ ਇੰਨਾ ਕੁ ਕੰਮ ਕਰਕੇ ਦਿੱਤਾ ਜੀ।
ਠੀਕ ਹੈ। ਤਾਂ ਕੀ ਹੁਣ ਤੁਹਾਨੂੰ ਅ, ਜਿਹੜਾ ਦੁਕਾਨ ਤੁਹਾਡੀ ਕਰਵਾਈ ਹੈ, ਕੀ ਕੀ ਸਮਾਨ ਉਹਦੇ ਵਿੱਚ ਦਿੱਤਾ ਗਿਆ ਹੈ? ਕੀ ਹੁਣ ਰੋਜ਼ਾਨਾ ਤੁਹਾਡੀ ਕਮਾਈ ਹੈ ਜਿਹੜੀ ਕਿਸ ਤੋਂ ਆਉਂਦੀ ਹੈਗੀ?
ਕਮਾਈ ਤਾਂ ਜੀ ਬਸ ਦੁਕਾਨ ਤੋਂ ਕੁਛ, ਬਸ ਮੈਂ ਮਿਹਨਤ ਕਰਦਾ ਜੀ, ਮੰਡੀ ਮੁੰਡੀ ਚ ਲਾ ਲੈਂਦਾ, ਮੇਲਾ ਲਾ ਲੈਂਦਾ ਜੀ, ਮੰਡੀ 'ਚ ਭਈਏ ਆਉਂਦੇ ਨੇ ਉੱਥੇ ਲਾ ਲੈਂਦਾ ਮੈਂ, ਕੁਛ ਉਹ ਕਰਕੇ ਸਮਾਨ ਪਾ ਲਿਆ ਜੀ, ਕੁਛ ਉੱਥੋਂ ਟਾਈਮ ਪਾਸ ਹੋ ਜਾਂਦਾ, ਕੁਛ ਦੁਕਾਨ ਤੋਂ ਹੋਈ ਜਾਂਦਾ ਜੀ, ਮਾੜਾ ਮੋਟਾ ਟਾਈਮ ਪਾਸ ਘਰ ਦਾ ਗੁਜ਼ਾਰਾ ਜਿਹਾ ਹੋਈ ਜਾਂਦਾ ਜੀ। ਬਾਕੀ ਪੈਨਸ਼ਨ ਮਿਲ ਜਾਂਦੀ ਪੰਦਰਾਂ ਸੌ ਮੈਨੂੰ, ਬਸ ਐਂ ਟਾਈਮ ਪਾਸ ਹੁੰਦਾ ਜੀ ਮੇਰਾ।
ਆਪਣਾ ਕੀ ਨਾਮ ਹੈ ਬਾਈ ਜੀ?
ਜਸਪਾਲ ਸਿੰਘ ਜੀ।
ਦੱਸੋਗੇ ਆਪਣੇ ਬਾਰੇ ਵੀ ਕਿਸ ਤਰ੍ਹਾਂ ਤੁਹਾਡੀ ਮਦਦ ਹੋਈ, ਕੀ ਸਮੱਸਿਆ ਸੀਗੀ ਤੁਹਾਨੂੰ?
ਮੇਰੀ ਤਾਂ ਬਹੁਤ ਮਦਦ ਕਰੀ ਹੈ ਜੀ। ਮੈਂ ਵਿਕਲਾਂਗਾਂ ਦਾ ਪ੍ਰਧਾਨ ਵੀ ਰਹਿ ਚੁੱਕਿਆ ਅਤੇ ਮੈਂ ਵਿਕਲਾਂਗਾਂ ਦੇ ਬਾਰੇ ਰੇਹੜੀਆਂ, ਸਾਈਕਲੀਆਂ ਡੀ ਸੀ ਸਾਹਿਬ ਤੋਂ ਬਹੁਤ ਦਵਾਈਆਂ ਨੇ, ਬਹੁਤ ਮਿਹਨਤ ਕਰੀ ਹੈ ਅਤੇ ਮੈਂ ਹੁਣ ਵੀ ਮਿਹਨਤ ਕਰ ਰਿਹਾ, ਮਿਹਨਤ ਕਰਕੇ ਖਾ ਰਹੇ ਹਾਂ ਅਸੀਂ। ਮੈਂ ਆਟੋ ਬੈਂਟਰੀ ਵਾਲਾ ਚਲਾ ਰਿਹਾ ਅਤੇ ਉਹ 'ਤੇ ਮੈਂ ਆਪਦਾ ਟਾਈਮ ਪਾਸ ਕਰ ਰਿਹਾ।
ਠੀਕ ਹੈ।
ਅਤੇ ਮੈਂ ਇੱਕ ਸਰਕਾਰ ਨੂੰ ਬੇਨਤੀ ਕਰਦਾ, ਡੀ ਸੀ ਸਾਹਿਬ ਨੂੰ ਵੀ ਮੈਂ ਬੇਨਤੀ ਕਰਦਾ ਵੀ ਜਿਹੜੇ ਵਿਕਲਾਂਗ ਨੇ ਵਿਚਾਰੇ ਕਰ ਨਹੀਂ ਸਕਦੇ, ਵੀ ਘੱਟ ਤੋਂ ਘੱਟ ਉਹਨਾਂ ਦੀ ਪੰਜ ਕੁ ਹਜ਼ਾਰ ਰੁਪਈਆ ਪੈਨਸ਼ਨ ਕਰੀ ਜਾਵੇ ਤਾਂ ਬਹੁਤ ਵਧੀਆ ਹੋ ਜੂਗਾ, ਗੁਜ਼ਾਰਾ ਹੋ ਜੂਗਾ ਉਹਦਾ ਵਧੀਆ। ਅਤੇ ਮੈਂ ਇਹੀ ਬੇਨਤੀ ਕਰਦਾ ਆਪਣੀ ਸਰਕਾਰ ਨੂੰ ਵੀ ਅਤੇ ਡੀ ਸੀ ਸਾਹਿਬ ਨੂੰ ਵੀ, ਵੀ ਜਲਦੀ ਤੋਂ ਜਲਦੀ ਇਹ ਮੰਗ ਪੂਰੀ ਹੋ ਜੇ ਤਾਂ ਬਹੁਤ ਵਧੀਆ ਹੈ।
ਬਿਲਕੁਲ ਜੀ। ਆਪਣਾ ਕੀ ਨਾਮ ਹੈ ਬਾਈ?
ਮਿੱਠੂ ਰਾਮ ਜੀ।
ਕੀ ਸਮੱਸਿਆ ਹੈਗੀ ਤੁਹਾਨੂੰ?
ਸਮੱਸਿਆ ਜੀ, ਮੈਂ ਹੈਂਡੀਕੈਪਟ ਹਾਂ ਸ਼ੁਰੂ ਤੋਂ ਅਤੇ ਮੋਟਰਸਾਈਕਲ ਰੇਹੜੀ ਚਲਾਉਂਦਾ ਜੀ ਮੈਂ ਬਣਾ ਕੇ, ਉਹਦੇ ਨਾਲ ਦੋ ਤਿੰਨ ਸੌ ਰੁਪਏ ਦਿਹਾੜੀ ਪੈਂਦੀ ਹੈ ਜੀ। ਅਤੇ ਤੁਹਾਨੂੰ ਪਤਾ ਉਹਦੇ ਨਾਲ ਘਰ ਦਾ ਗੁਜ਼ਾਰਾ ਵੀ ਮੁਸ਼ਕਲ ਹੋ ਜਾਂਦਾ ਜੀ, ਬੱਚੇ ਵੀ ਬਰਾਬਰ ਦੇ ਨੇ ਜੀ। ਅਤੇ ਜਿਹੜੀ ਪੰਦਰਾਂ ਸੌ ਸਾਨੂੰ ਪਿਲਸਣ ਆਉਂਦੀ ਹੈ, ਉਹ ਕਈ ਵਾਰੀ ਲੇਟ ਫੇਟ ਆਉਂਦੀ ਹੈ, ਕਈ ਵਾਰੀ ਆਉਂਦੀ ਨਹੀਂ ਜੀ। ਸਾਡਾ ਤੁਹਾਨੂੰ ਵੀ ਪਤਾ ਜੀ, ਪਿਲਸਣ ਤਾਂ ਥੋੜ੍ਹੀ ਜਿਹੀ ਵੱਧਦੀ ਹੋਣੀ ਚਾਹੀਦੀ ਹੈ ਜੀ। ਅਸੀਂ ਸਰਕਾਰ ਨੂੰ ਵੀ ਇਹੀ ਕਹਿਣਾ ਚਾਹੁੰਦੇ ਵੀ ਹੈਂਡੀਕੈਪਟਾਂ ਬਾਰੇ ਕੁਝ ਸੋਚੇ ਜਾਂ ਕੋਈ ਮਾੜੇ ਮੋਟੇ ਕਿਤੇ ਕੋਈ ਨੌਕਰੀਆਂ ਹੈਗੀਆਂ ਸਾਨੂੰ ਦਿੱਤੀਆਂ ਜਾਣ ਜੀ।
ਫਾਊਂਡੇਸ਼ਨ ਨੇ ਕਿਸ ਤਰ੍ਹਾਂ ਦੀ ਮਦਦ ਹੈ ਤੁਹਾਡੀ ਕੀਤੀ?
ਸਾਨੂੰ ਬਹੁਤ ਵਧੀਆ ਸਾਥ ਸਹਾਇਤਾ ਦੇ ਰਹੇ ਨੇ, ਤਾਂ ਅਸੀਂ ਸਾਡੇ ਪ੍ਰਧਾਨ ਜੀ ਨੇ ਜਿਹੜੇ ਆ ਰਹੇ ਨੇ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਕਿ ਸਾਡੇ ਹੈਂਡੀਕੈਪਟਾਂ ਬਾਰੇ ਸੋਚਦੇ ਨੇ ਜੀ। ਅਸੀਂ ਪਹਿਲ ਦੇ ਆਧਾਰ 'ਤੇ ਇਹਨਾਂ ਕੋਲੇ ਪਹੁੰਚਦੇ ਹਾਂ ਜੀ।
ਬਿਲਕੁਲ, ਫਾਊਂਡੇਸ਼ਨ ਨੇ ਇੱਕ ਵੱਖਰਾ ਜਿਹੜਾ ਉਪਰਾਲਾ ਹੈਗਾ ਉਹ ਕੀਤਾ ਹੈਗਾ। ਸਾਡੇ ਨਾਲ ਫਾਊਂਡੇਸ਼ਨ ਦੇ ਜਿਹੜੇ ਆਗੂ ਨੇ ਉਹ ਵੀ ਮੌਜੂਦ ਨੇ। ਰੇਖੀ ਜੀ, ਕਿਵੇਂ ਦੇਖਦੇ ਹੋ, ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਤੁਸੀਂ ਜਿਹੜੇ ਸਾਹਿਬ ਜੀ ਦੇ ਟੈਗ ਨੇ ਉਹ ਦਿੱਤੇ ਨੇ ਤੇ ਅੱਜ ਨਵੇਂ ਸਾਲ ਨੂੰ ਖਾਸ ਤੌਰ ਤੇ ਇਸ ਚੀਜ਼ ਦੇ ਲਈ ਚੁਣਿਆ ਹੈਗਾ?
ਦੇਖੋ, ਇਹ ਸਾਹਿਬ ਜੀ ਦਾ ਜਿਹੜਾ ਨਾਮ ਸੀ, ਇਹ ਤਕਰੀਬਨ ਜਦੋਂ ਪਿਛਲੇ ਅ, ਸਾਲ ਜਿਹੜੇ ਆਪਣੇ ਡਿਪਟੀ ਕਮਿਸ਼ਨਰ ਅ, ਸੰਦੀਪ ਰਿਸ਼ੀ ਸੀ, ਉਦੋਂ ਗੁਰੂ ਨਾਨਕ ਜੀ ਦਾ ਗੁਰਪੁਰਬ ਸੀ ਤੇ ਮਨ 'ਚ ਮਤਲਬ ਅੱਜ ਇਹਨਾਂ ਦੀ ਇਹਨਾਂ ਦੀ ਦੇਖ ਕੇ ਮਤਲਬ ਕੀ ਮੈਂ ਦੱਸਾਂ ਇਹਨਾਂ ਨੂੰ, ਜਿਹੜੇ ਸੱਤਰ ਅੱਸੀ ਪਰਸੈਂਟ ਨੌ ਨੱਬੇ ਪਰਸੈਂਟ ਹੈਂਡੀਕੈਪ ਦਿਵਿਆਂਗ ਹੋਣ ਦੇ ਬਾਵਜੂਦ ਕੰਮ ਕਰ ਰਹੇ ਨੇ। ਦੇਖੋ, ਬਹੁਤ ਲੋਕ ਨੇ ਮਤਲਬ ਨਹੀਂ ਕੰਮ ਕਰਦੇ ਜਾਂ ਨਸ਼ੇ ਪੱਤੇ ਤੋਂ ਰਹਿਤ ਨੇ, ਤੇ ਅਸੀਂ ਇਹਨਾਂ ਵਾਸਤੇ ਇੱਕ ਜ਼ਰੀਆ ਬਣਿਆ ਜੀ। ਸੰਸਥਾ ਵੱਲੋਂ ਬਹੁਤ ਇਹ ਜਿਹੀਆਂ ਸਾਡੇ ਨਾਲ ਪਰਸਨੈਲਿਟੀਆਂ ਜੁੜ ਜਾਂਦੀਆਂ ਨੇ, ਰਲ ਮਿਲ ਕੇ ਕਿਸੇ ਨੂੰ ਅ, ਅਸੀਂ ਸਬਜ਼ੀ ਦਾ ਕੰਮ ਕਰਾਤਾ, ਕਿਸੇ ਨੂੰ ਪਰਚੂਨ ਦਾ ਕੰਮ ਕਰਾਤਾ, ਜਾਂ ਕੋਈ ਹੋਰ ਜਿਵੇਂ ਕੋਈ ਗੇਮਸ ਵਾਲਾ ਹੈ, ਉਹਨੂੰ ਉਹਦੀ ਮਤਲਬ ਜਿੰਨੀ ਕੁ ਉਹਦੀ ਅ, ਕਰਤੀ ਜਾਂ ਮ- ਪਰਚੂਨ ਜੋ ਵੀ ਸਮਾਨ ਦਿੱਤਾ। ਤੇ ਕਰਦਾ ਦੇਖੋ ਵਾਹਿਗੁਰੂ ਹੈ, ਸਾਨੂੰ ਜ਼ਰੀਆ ਬਣਾਉਂਦਾ। ਅੱਜ ਨਵੇਂ ਸਾਲ ਦੇ ਮੌਕੇ ਤੇ ਰਾਹੁਲ ਚਾਂਬਾ ਜੀ ਜਿਹੜੇ ਹੈਗੇ ਨੇ, ਇਹਨਾਂ ਨੂੰ ਆਨਰ ਕਰਨਗੇ ਤੇ ਨਵੇਂ ਸਾਲ ਦੀ ਖੁਸ਼ੀਆਂ ਅਸੀਂ ਇਹਨਾਂ ਨਾਲ ਸਾਂਝੇ ਕਰ ਰਹੇ। ਜੇ ਅਸੀਂ ਥੋੜ੍ਹਾ ਪਲ ਵੀ ਇਹਨੂੰ ਦੇ ਸਕੀਏ ਤਾਂ ਇਹਨਾਂ ਦਾ ਹੌਸਲਾ ਵਧੇਗਾ ਜੀ।
ਬਿਲਕੁਲ, ਇਹ ਫਾਊਂਡੇਸ਼ਨ ਵੱਲੋਂ ਅ, ਮਤਲਬ ਵੱਖ-ਵੱਖ ਤਰੀਕੇ ਨਾਲ ਮਦਦ ਦਿੱਤੀ ਜਾਂਦੀ ਹੈ ਸਮੇਂ-ਸਮੇਂ ਤੇ।
ਹਾਂਜੀ, ਸਮੇਂ ਸਮੇਂ ਸਿਰ ਸਾਡੇ ਜਿਹੜੇ ਫਾਊਂਡੇਸ਼ਨ ਸਾਰੇ ਪਰਿਵਾਰ, ਸਹਾਰਾ ਪਰਿਵਾਰ ਦੇ ਮੈਂਬਰ ਨੇ, ਰਲ ਮਿਲ ਕੇ ਅਸੀਂ ਦਸਵੰਧ ਪਾਉਂਦੇ ਹਾਂ। ਤੇ ਮੈਂ ਤੁਹਾਡੇ ਮਾਧਿਅਮ ਨਾਲ ਇਹ ਕਹੂੰਗਾ, ਜਿੱਥੇ ਵੀ ਦੇਸ਼ ਦੁਨੀਆ ਜਿੱਥੇ ਵੀ ਕੋਈ ਦਿਵਿਆਂਗ ਮਿਹਨਤਕਸ਼ ਜਿਹੜਾ ਇੱਦਾਂ ਦਾ ਬੰਦਾ ਹੈ, ਉਹਦੀ ਜ਼ਰੂਰ ਆਪਾਂ ਨੂੰ ਅ, ਦਸਵੰਧ ਦੇ ਰੂਪ 'ਚ ਹੈਲਪ ਕਰਨੀ ਚਾਹੀਦੀ ਹੈ।
ਹੂੰ, ਬਿਲਕੁਲ, ਇਹ ਸਨ ਸਾਡੇ ਨਾਲ ਰਾਹੋ ਅ, ਜਿਹੜਾ ਫਾਊਂਡੇਸ਼ਨ ਦੇ ਆਗੂ ਸੀਗੇ। ਤਾਂ ਵੱਡੀ ਗੱਲ ਇਹੀ ਹੈ ਕਿ ਅੱਜ ਡੀਸੀ ਆਫਿਸ ਦੇ ਵਿੱਚ ਇਹਨਾਂ ਨੂੰ ਬੁਲਾਇਆ ਗਿਆ ਨਵੇਂ ਸਾਲ ਵਾਲੇ ਦਿਨ, ਡਿਪਟੀ ਕਮਿਸ਼ਨਰ ਰਾਹੁਲ ਚਾਬਾ ਜੀ ਵੱਲੋਂ ਸਨਮਾਨਿਤ ਕੀਤਾ ਜਾਵੇਗਾ, ਕਿਉਂਕਿ ਸਭ ਤੋਂ ਵੱਡੀ ਗੱਲ ਜਿਹੜਾ ਉਹਨਾਂ ਨੇ ਕਿਹਾ ਕਿ ਇਹ ਮੈਸੇਜ ਦਿੱਤਾ ਜਾ ਰਿਹਾ ਕਿ ਇਹ ਕੋਈ ਵੀ ਜਿਹੜਾ ਵਿਕਲਾਂਗ ਨੇ ਜਾਂ ਜਿਨ੍ਹਾਂ ਨਾਲ ਕੋਈ ਹਾਦਸਾ ਵਾਪਰਿਆ, ਕੱਟ ਗਿਆ, ਇਹ ਭੀਖ ਨਹੀਂ ਮੰਗਦੇ, ਇਹ ਸਿਰਫ ਆਪਣਾ ਰੁਜ਼ਗਾਰ ਕਰਕੇ ਆਪਣਾ ਜਿਹੜਾ ਰੋਜੀ ਦਾ ਜਿਹੜਾ ਵਸੀਲਾ ਹੈਗਾ ਉਹ ਕਰਦੇ ਨੇ, ਆਪਣਾ ਚੁੱਲ੍ਹਾ ਚਲਾਉਂਦੇ ਨੇਗੇ। ਤਾਂ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਇੱਕ ਮੈਸੇਜ ਵੀ ਜਿਹੜਾ ਦਿੱਤਾ ਜਾ ਰਿਹਾ ਹੈਗਾ। ਸਰ, ਅੱਜ ਕਿਵੇਂ ਦੇਖਦੇ ਹੋ ਨਵੇਂ ਸਾਲ ਤੇ ਜਿਹੜਾ ਇਹ ਉਪਰਾਲਾ ਫਾਊਂਡੇਸ਼ਨ ਦੇ ਵੱਲੋਂ ਕੀਤਾ ਗਿਆ?
ਸਭ ਤੋਂ ਪਹਿਲਾਂ ਤੇ ਤੁਹਾਨੂੰ ਤੇ ਤੁਹਾਡੇ ਦਰਸ਼ਕਾਂ ਨੂੰ ਦੋ ਹਜ਼ਾਰ ਛੱਬੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਮਾਲਕ ਤੁਹਾਨੂੰ, ਤੁਹਾਡੇ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਦੁੱਖਾਂ ਤੋਂ ਕੋਹਾਂ ਦੂਰ। ਅ, ਅੱਜ ਸਹਾਰਾ ਫਾਊਂਡੇਸ਼ਨ ਵੱਲੋਂ ਇਹ ਜੋ ਛੋਟਾ ਜਿਹਾ ਸਮਾਗਮ ਜਿਹੜਾ ਹੈ ਅੱਜ ਆਰਗੇਨਾਈਜ਼ ਕੀਤਾ ਗਿਆ ਹੈ ਡੀਸੀ ਆਫਿਸ ਦੇ ਵਿੱਚ, ਇਹਦੇ 'ਚ ਜੋ ਕਿ ਦਿਵਿਆਂਗ ਨੇ, ਆਪਣੇ ਪੈਰਾਂ 'ਤੇ ਖੜ੍ਹੇ ਨੇ, ਸਰਦੀ ਦਾ ਮੌਸਮ ਕਿਉਂਕਿ ਬਹੁਤ ਹੈ, ਧੁੰਦਾਂ ਪੈ ਰਹੀਆਂ ਨੇ, ਤੇ ਇਹਨਾਂ ਸਾਰਿਆਂ ਨੂੰ ਹੌਸਲਾ ਅਫਜ਼ਾਈ ਲਈ ਤੇ ਮੌਸਮ ਨਾਲ ਲੜਨ ਲਈ ਇੱਕ ਇੱਕ ਕੰਬਲ ਜਿਹੜਾ ਹੈ ਉਹ ਗਿਫਟ ਕੀਤਾ ਗਿਆ ਹੈ। ਸੋ ਮੇਰੇ ਕੋਲ ਆਏ ਸੀਗੇ ਰੇਖੀ ਸਾਹਿਬ, ਜੋ ਕਿ ਕਰਤਾ ਧਰਤਾ ਨੇ ਸਹਾਰਾ ਫਾਊਂਡੇਸ਼ਨ ਦੇ, ਤੇ ਅੱਜ ਦਾ ਸਮਾਂ ਮੁਕੱਰਰ ਹੋਇਆ ਸੀ। ਬਹੁਤ ਮੁਬਾਰਕ ਦਿਨ ਹੈ ਐਂਡ ਮੈਨੂੰ ਬਹੁਤ ਖੁਸ਼ੀ ਹੋਈ ਇੱਥੇ ਆ ਕੇ।
ਸਰ, ਕਿਵੇਂ ਦੇਖਦੇ ਹੋ, ਇੱਕ ਖਾਸ ਨਾਮ ਦਿੱਤਾ ਗਿਆ ਇਹਨਾਂ ਨੂੰ ਸਾਹਿਬ ਜੀ?
ਨਹੀਂ, ਬਹੁਤ ਚੰਗਾ ਲੱਗਾ, ਕਿਉਂਕਿ ਆਮ ਤੌਰ ਤੇ ਸਾਨੂੰ ਵੀ ਤੇ ਦੇਖੋ ਲੋਕ ਸਾਹਿਬ ਹੀ ਕਹਿ ਕੇ ਬੁਲਾ ਦਿੰਦੇ ਐਂਡ ਸਾਹਿਬ ਜੀ ਜਿਹੜਾ ਹੈ ਨਾਰਮਲ ਨੇਮ ਹੈ। ਜੇ ਇਹਨਾਂ ਲਈ ਬਿਲਕੁਲ ਲੋਕੀ ਬੁਲਾਉਣਗੇ ਤੇ ਇਹਨਾਂ ਨੂੰ ਵੀ ਚੰਗਾ ਮਹਿਸੂਸ ਹੋਏਗਾ।
ਸਰ, ਜਿੰਨੇ ਇਹ ਲੋਕ ਨੇ ਸਾਰੇ ਆਪੋ ਕਿਰਤ ਕਰਦੇ ਨੇ?
ਬਿਲਕੁਲ ਬਿਲਕੁਲ। ਸਭ ਤੋਂ ਸਭ ਤੋਂ ਵਧੀਆ ਗੱਲ ਮੈਨੂੰ ਇਹੀ ਲੱਗੀ ਕਿ ਜਿਹੜੇ ਈਵਨ ਹੰਡਰਡ ਪਰਸੈਂਟ ਫਿਜ਼ੀਕਲੀ ਚੈਲੰਜ ਨੇ, ਸੌ ਫੀਸਦੀ ਫਿਜ਼ੀਕਲੀ ਚੈਲੰਜ ਨੇ, ਈਵਨ ਉਹ ਵੀ ਆਪਣਾ ਆਪਣਾ ਕਿੱਤਾ ਜਿਹੜਾ ਹੈ ਕੁਛ ਨਾ ਕੁਛ ਕਰਦੇ ਹੈ, ਆਪਣੇ ਹੱਥਾਂ ਨਾਲ ਕੁਛ ਨਾ ਕੁਛ ਕਰਦੇ, ਦਸਾਂ ਨੌਹਾਂ ਦੀ ਆਪਣੀ ਕਮਾਈ ਖਾਂਦੇ ਹੈ। ਇਹ ਸਾਡੇ ਲਈ ਇੱਕ ਬੜੀ ਵੱਡੀ ਮੋਟੀਵੇਸ਼ਨ ਦੀ ਲੋੜ ਹੈ, ਜਿਹੜੀ ਸਮਾਜ ਲਈ ਮੋਟੀਵੇਸ਼ਨ ਦੀ ਲੋੜ ਹੈ ਕਿ ਆਪਾਂ ਵੀ ਮਿਹਨਤ ਕਰੀਏ ਤੇ ਦਸਾਂ ਨੌਹਾਂ ਦੀ ਜਿਹੜੀ ਕਿਰਤ ਹੈ ਉਹਦੇ ਨਾਲ ਹੀ ਕਮਾ ਕੇ ਆਪਾਂ ਆਪਣੇ ਘਰ ਦਾ ਜਿਹੜਾ ਪਾਲਣ ਪੋਸ਼ਣ ਕਰੀਏ, ਤੇ ਬਹੁਤ ਮੋਟੀਵੇਟਿੰਗ ਹੈ। Thank you very much.
Dainik Savera T V ਤੋਂ ਕੁਲਵੀਰ ਸਿੰਘ, ਸੰਗਰੂਰ।